ਤਕਰੀਬਨ ਚੌਦਾਂ ਮਹੀਨੇ ਹੋ ਗਏ ਨੇ ਡਾਇਲਸਿਸ ਨੂੰ ਔਰ ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਹੈ ਜਿਹਦੇ ਕੋਈ ਕੈਸ਼ ਕਾਊਂਟਰ ਨਹੀਂ ਹੈਗਾ। ਇੱਥੇ ਤੱਕ ਕਿ ਕੰਟੀਨ ਵੀ ਫ੍ਰੀ ਹੈ। ਤੇ ਜ਼ਰੂਰਤਮੰਦ ਮਰੀਜ਼ ਨੇ ਸਾਡੇ ਡਾਇਲਸਿਸ ਵਾਲੇ, ਉਹਨਾਂ ਨੂੰ ਰਾਸ਼ਨ ਦੀ ਸੇਵਾ ਵੀ ਫ੍ਰੀ ਹੈ। ਇੱਥੇ ਤੱਕ ਹੈ ਪੜ੍ਹਾਈ ਦੀ, ਜਿਹੜੇ ਉਹਨਾਂ ਦੇ ਬੱਚੇ ਪੜ੍ਹਦੇ ਨੇ, ਉਹ ਵੀ ਅਸੀਂ ਅਡੋਪਟ ਪੜ੍ਹਾਈ ਲਈ ਅਡੋਪਟ ਕੀਤੇ ਹੋਏ ਹੈ। ਦੇਖ ਰਹੇ ਹੋ ਨਾ, ਰੋਜ਼ ਲੋਕਾਂ ਨੂੰ ਪਹਿਲਾਂ ਅਠਤਾਲੀ ਮਰੀਜ਼ਾਂ ਨੂੰ ਜੀਵਨ ਦਾਨ ਮਿਲਦਾ ਸੀ, ਹੁਣ ਬਹੱਤਰ ਮਰੀਜ਼ਾਂ ਨੂੰ ਰੋਜ਼ ਜੀਵਨ ਦਾਨ ਮਿਲੂਗਾ। ਅਗਲੇ ਮਹੀਨੇ ਤੋਂ ਇੱਕ ਸੌ ਪੰਜ ਲੋਕਾਂ ਨੂੰ ਜੀਵਨ ਦਾਨ ਇੱਥੇ ਪਰਮਾਤਮਾ ਦੇ, ਮੇਰੇ ਵਾਹਿਗੁਰੂ ਦੇ ਸਹਿਯੋਗ ਨਾਲ ਇੱਥੇ ਮਿਲਣਾ ਹੈਗਾ। ਇੱਕ ਡਾਇਲਸਿਸ ਦੀ ਕੀਮਤ ਪ੍ਰਾਈਵੇਟ ਹਸਪਤਾਲ 'ਚ ਸੱਤ ਹਜ਼ਾਰ ਹੈ, ਜੇ ਬਾਰਾਂ ਕਰਾ ਰਿਹਾ ਤਕਰੀਬਨ ਅੱਸੀ ਨੱਬੇ ਹਜ਼ਾਰ ਰੁਪਏ ਲੱਗਦਾ ਹੈ। ਇੱਥੇ ਨੌਂ ਰੁਪਏ ਨਹੀਂ ਲੱਗਦੇ ਹੈਗੇ। ਉੱਥੇ ਨੱਬੇ ਹਜ਼ਾਰ, ਇੱਥੇ ਨੌਂ ਰੁਪਏ ਨਹੀਂ ਲੱਗਦੇ। ਇੱਥੇ ਤਾਂ ਕੈਸ਼ ਕਾਊਂਟਰ ਹੀ ਕੋਈ ਨਹੀਂ ਹੈਗੀ। ਇਹ ਮੰਦਰ, ਗੁਰਦੁਆਰਾ, ਮਸਜਿਦ, ਚਰਚ ਇੱਥੇ ਹੀ ਹੈ ਸਾਰਾ ਕੁਝ ਆ, ਕਿਉਂਕਿ ਇੱਥੇ ਚਲਦੀ ਹੈ ਫਿਰਦਾ ਮੂਰਤੀਆਂ ਨੇ।
ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ, ਲੁਧਿਆਣਾ ਜਿੱਥੇ ਇੱਕ ਡਾਇਲਸਿਸ ਸੈਂਟਰ ਚੱਲਦਾ ਵਾ। ਅ, ਇੱਥੇ ਬਿਲਕੁਲ ਫ੍ਰੀ ਜਿਹੜਾ ਵਾ ਟ੍ਰੀਟਮੈਂਟ ਜਿਹੜਾ ਵਾ ਕੀਤਾ ਜਾਂਦਾ ਵਾ। ਤਾਂ ਮੇਰੇ ਨਾਲ ਸਮਾਜ ਸੇਵੀ ਅ, ਦੀਪਕ ਗਰਗ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਦੀਪਕ ਜੀ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਹੈਗਾ ਵਾ, ਅ, ਮਸ਼ੀਨਰੀ ਵੀ ਇੱਥੇ ਟੌਪ ਦੀ ਮਸ਼ੀਨਰੀ ਲਗਾਈ ਗਈ ਆ, ਫ੍ਰੀ ਦੇ ਵਿੱਚ ਤੁਸੀਂ ਇੱਥੇ ਇਲਾਜ ਕਰਦੇ ਹੋ। ਤੁਹਾਡੀ ਇੱਕ ਵੀਡੀਓ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਵਾਇਰਲ ਹੋਈ ਸੀ ਜਿੱਥੇ ਅ, ਬਹੁਤ ਸਾਰਾ ਰਿਸਪੌਂਸ ਮਿਲਿਆ ਹੈਗਾ ਵਾ। ਕਿਸ ਤਰ੍ਹਾਂ ਇਹ ਸੈਂਟਰ ਚੱਲਦਾ, ਕਦੋਂ ਸ਼ੁਰੂਆਤ ਕੀਤੀ ਸੀ?
ਮੇਰੇ ਦੋਸਤੋ, ਪਹਿਲਾਂ ਤਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜਿਹੜੀ ਉਹ ਵੀਡੀਓ ਵਾਇਰਲ ਹੋਈ ਸੀ, ਮੈਨੂੰ ਨਹੀਂ ਪਤਾ ਕਿਵੇਂ ਵਾਇਰਲ ਹੋਈ ਹੈ, ਕਿਉਂਕਿ ਉਹ ਸ਼ਨੀਵਾਰ ਦੀ ਵੀਡੀਓ ਪਾਈ ਸੀਗੀ, ਬਹੁਤ ਵਾਇ ਮੈਂ ਤਾਂ ਪੂਰੇ ਵਰਲਡ 'ਚ ਹੀ ਉਹ ਵਾਇਰਲ ਹੋਈ ਹੈ। ਤੁਹਾਨੂੰ ਮੈਂ ਉਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦੱਸਦਾ, ਇਹ ਤਕਰੀਬਨ ਚੌਦਾਂ ਮਹੀਨੇ ਹੋ ਗਏ ਨੇ ਡਾਇਲਸਿਸ ਨੂੰ ਔਰ ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਹੈ ਜਿਹਦੇ ਕੋਈ ਕੈਸ਼ ਕਾਊਂਟਰ ਨਹੀਂ ਹੈਗਾ। ਇੱਥੇ ਤੱਕ ਕਿ ਕੰਟੀਨ ਵੀ ਫ੍ਰੀ ਹੈ। ਔਰ ਤੁਹਾਡੇ ਮਾਧਿਅਮ, ਤੁਹਾਡੇ ਚੈਨਲ ਮਾਧਿਅਮ ਤੋਂ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਇਹ ਉਹ ਮਰੀਜ਼ ਨੇ ਜਿਹੜੇ ਰੋਜ਼ ਤਿਲ ਤਿਲ ਮਰਦੇ ਨੇ। ਇਹਨਾਂ ਦੇ ਜਿਹੜੇ ਜ਼ਰੂਰਤਮੰਦ ਮਰੀਜ਼ ਨੇ ਸਾਡੇ ਡਾਇਲਸਿਸ ਵਾਲੇ, ਉਹਨਾਂ ਨੂੰ ਰਾਸ਼ਨ ਦੀ ਸੇਵਾ ਵੀ ਫ੍ਰੀ ਹੈ। ਇੱਥੇ ਤੱਕ ਹੈ ਪੜ੍ਹਾਈ ਦੀ, ਜਿਹੜੇ ਉਹਨਾਂ ਦੇ ਬੱਚੇ ਪੜ੍ਹਦੇ ਨੇ, ਉਹ ਵੀ ਅਸੀਂ ਅਡੋਪਟ ਪੜ੍ਹਾਈ ਲਈ ਅਡੋਪਟ ਕੀਤੇ ਹੋਏ ਹੈ। ਇਹ ਨਾਰਥ ਇੰਡੀਆ ਦਾ ਮੈਂ ਕਹਿ ਸਕਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਦੇ ਨਾਲ ਨਾਲ ਇਹ ਸਮਾਜ ਸੰਸਥਾ ਸਾਡੀ ਜਿਹੜੀ ਹੈਲਪਫੁਲ ਐਨਜੀਓ ਵੈਲਫੇਅਰ ਸੁਸਾਇਟੀ ਹੈਗੀ ਹੈ, ਇਹ ਐਜੂਕੇਸ਼ਨ ਤੇ ਹੈਲਥ ਦੀ, ਦੇਖੋ ਕੋਈ ਕਿਸੇ ਦੀ ਸੇਵਾ ਦੇ ਰਿਹਾ, ਦੋਨੇ ਸੇਵਾ ਇਕੱਠੀਆਂ। ਕਿਉਂਕਿ ਤੁਸੀਂ ਇਹ ਡਾਇਲਸਿਸ ਸੈਂਟਰ ਦੇਖ ਰਹੇ ਹੋ ਨਾ, ਰੋਜ਼ ਲੋਕਾਂ ਨੂੰ ਪਹਿਲਾਂ ਅਠਤਾਲੀ ਮਰੀਜ਼ਾਂ ਨੂੰ ਜੀਵਨ ਦਾਨ ਮਿਲਦਾ ਸੀ, ਹੁਣ ਬਹੱਤਰ ਮਰੀਜ਼ਾਂ ਨੂੰ ਰੋਜ਼ ਜੀਵਨ ਦਾਨ ਮਿਲੂਗਾ। ਅਗਲੇ ਮਹੀਨੇ ਤੋਂ ਇੱਕ ਸੌ ਪੰਜ ਲੋਕਾਂ ਨੂੰ ਜੀਵਨ ਦਾਨ ਇੱਥੇ ਪਰਮਾਤਮਾ ਦੇ, ਮੇਰੇ ਵਾਹਿਗੁਰੂ ਦੇ ਸਹਿਯੋਗ ਨਾਲ ਇੱਥੇ ਮਿਲਣਾ ਹੈਗਾ।
ਦੀਪਕ ਜੀ, ਸ਼ੁਰੂਆਤ ਕਿਸ ਤਰ੍ਹਾਂ ਹੋਈ ਸੀ ਇਸ ਸੈਂਟਰ ਦੀ?
ਸ਼ੁਰੂਆਤ ਤਾਂ ਜੀ ਅੱਜ ਤੋਂ ਦਸ ਸਾਲ ਪਹਿਲਾਂ ਅਸੀਂ ਬੱਚੇ ਦੀ ਪੜ੍ਹਾਈ ਤੋਂ ਕੀਤਾ ਸੀਗਾ। ਬੱਚਿਆਂ ਦੀ ਪੜ੍ਹਾਈ ਹੈ, ਫਿਰ ਮਤਲਬ ਦਵਾਈਆਂ ਦਾ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਡਾਇਲਸਿਸ ਮਰੀਜ਼ ਬੜਾ ਐਸਾ, ਤੇ ਤਕਰੀਬਨ ਸੱਤ ਸਾਲ ਤੋਂ ਅਸੀਂ ਡਾਇਲਸਿਸ ਮਰੀਜ਼ਾਂ ਦੀ ਮਤਲਬ ਸੇਵਾ ਕਰ ਰਹੇ ਨੇ। ਪਹਿਲਾਂ ਪ੍ਰਾਈਵੇਟ ਹਸਪਤਾਲਾਂ 'ਚ ਜਾਂ ਕਿਸੇ ਪਾਸੇ ਮਤਲਬ ਅਸੀਂ ਡਾਇਲਸਿਸ ਮਰੀਜ਼ ਨੂੰ ਐਡਮਿਟ ਕਰਾਤਾ, ਉਹਦੀ ਪੇਮੈਂਟ ਕਰਤੀ। ਫਿਰ ਮੈਂ ਇਹ ਸੋਚਿਆ ਕਿ ਵੀ ਸਭ ਤੋਂ ਇਹ ਤਾਂ ਦੇਖੋ ਜੀ ਕੈਂਸਰ ਜਾਂ ਹਾਰਟ ਹੈ, ਉਸ ਤੋਂ ਵੀ ਮਾੜੀ ਬਿਮਾਰੀ ਹੈ। ਬਹੱਤਰ ਘੰਟੇ ਬਾਅਦ ਜਾਂ ਅਠਤਾਲੀ ਬੰਦੇ ਘੰਟੇ ਬਾਅਦ ਮਰੀਜ਼ ਇੱਥੇ ਆਂਦਾ, ਡਾਇਲਸਿਸ ਕਰਾਊਗਾ ਤਾਂ ਉਹ ਜੀਵਨ ਆਪਣਾ ਜੀਊਗਾ। ਦੇਖੋ, ਜੇ ਡਾਇਲਸਿਸ ਨਹੀਂ ਹੈ ਤੇ ਜੀਵਨ ਨਹੀਂ ਹੈ। ਤੇ ਇਸ ਕਰਕੇ ਉਪਰਾਲਾ ਸੋਚਿਆ ਕਿਉਂ ਨਾ ਸਭ ਤੋਂ ਵੱਡਾ ਉਪਰਾਲਾ ਇਹ ਕਿ ਡਾਇਲਸਿਸ ਮਰੀਜ਼ਾਂ ਦੇ ਆਪਣੇ ਡਾਇਲਸਿਸ ਸੈਂਟਰ ਖੋਲ੍ਹਿਆ ਜਾਏ। ਦੇਖੋ, ਸਭ ਤੋਂ ਵੱਡਾ ਮੇਰੇ ਵਾਹਿਗੁਰੂ ਦਾ, ਮੇਰੇ ਪਰਮਾਤਮਾ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ ਕੋਲ ਕੁਝ ਨਹੀਂ ਸੀਗਾ, ਇਹ ਸੇਵਾ ਪਰਮਾਤਮਾ ਨੇ ਆਪਣੇ ਬੰਦੇ ਭੇਜੇ, ਸਾਡੇ ਮੈਂਬਰ ਬਣੀ ਗਏ, ਉਹਨਾਂ ਨੇ ਸੇਵਾ ਭੇਜੀ ਗਏ। ਤਕਰੀਬਨ ਛੇ ਕਰੋੜ ਰੁਪਇਆ ਇਸ ਤੇ ਲਾਗਤ ਨਾਲ ਅੱਜ ਚੌਵੀ ਮਸ਼ੀਨਾਂ ਲੱਗੀਆਂ ਹੋਈਆਂ, ਗਿਆਰਾਂ ਮਸ਼ੀਨਾਂ ਸੀ ਹੋਰ, ਟੋਟਲ ਪੈਂਤੀ ਮਸ਼ੀਨਾਂ ਇੱਥੇ ਹੋ ਜਾਣੀਆਂ। ਜਿਹੜੀ ਗਿਆਰਾਂ ਮਸ਼ੀਨਾਂ, ਦਸ ਮਸ਼ੀਨਾਂ ਅਸੀਂ ਲਾਉਣ ਲੱਗੇ ਆ, ਉਹ ਜਿਹੜਾ ਇੱਕ ਯੂਨਿਟ ਲਾਉਣ ਲੱਗੇ ਉਹ ਅਸੀਂ ਹੈਪੀ ਫੋਰਜਿੰਗ ਦੇ ਨਾਂ ਤੇ ਹੀ ਲਾਵਾਂਗੇ ਅਸੀਂ। ਜਿਹੜੀ ਸਾਨੂੰ ਪੰਜ ਮਸ਼ੀਨਾਂ ਜਿਹੜੀ ਵੱਡੀਆਂ ਨੇ, ਮੈਂ ਕਹਿੰਦਾ ਕਿ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡਾਇਲਸਿਸ ਸੈਂਟਰ ਹੈ ਵੱਡਾ ਜਿਹੜਾ ਡਾਇਲਸਿਸ ਸੈਂਟਰ ਨਾਰਥ ਇੰਡੀਆ ਦਾ, ਮੈਂ ਤੁਹਾਨੂੰ ਦੱਸਿਆ ਹੈਗਾ। ਤੇ ਇੰਡੀਆ ਦਾ ਟੈਕਨੋਲੋਜੀ ਦਾ ਸਭ ਤੋਂ ਵੱਡਾ ਹਸਪਤਾਲ ਹੈ ਹੈਗਾ, ਜਿਹੜੀ ਕਿ ਸਾਡੀ ਟੈਕਨੋਲੋਜੀ ਹੈ। ਪੰਜ ਮਸ਼ੀਨਾਂ ਸਾਡੀਆਂ ਉਹ ਲੱਗੀਆਂ। ਇੱਕ ਡਾਇਲਸਿਸ ਦੀ ਕੀਮਤ ਪ੍ਰਾਈਵੇਟ ਹਸਪਤਾਲ 'ਚ ਸੱਤ ਹਜ਼ਾਰ ਹੈ, ਜੇ ਬਾਰਾਂ ਕਰਾ ਰਿਹਾ ਤਕਰੀਬਨ ਅੱਸੀ ਨੱਬੇ ਹਜ਼ਾਰ ਰੁਪਇਆ ਲੱਗਦਾ ਹੈ। ਇੱਥੇ ਨੌ ਰੁਪਏ ਨਹੀਂ ਲੱਗਦੇ ਹੈਗੇ, ਉੱਥੇ ਨੱਬੇ ਹਜ਼ਾਰ, ਇੱਥੇ ਨੌ ਰੁਪਏ ਨਹੀਂ ਲੱਗਦੇ। ਇੱਥੇ ਤਾਂ ਕੈਸ਼ ਕਾਊਂਟਰ ਹੀ ਕੋਈ ਨਹੀਂ ਹੈਗੀ।
ਹੋਰ ਵੀ ਸੁਵਿਧਾਵਾਂ ਦਿੰਦੇ ਹੋ? ਕੰਟੀਨ ਦੀ ਸੁਵਿਧਾ ਵੀ ਇੱਥੇ ਜਿਹੜੀ ਫ੍ਰੀ ਦੇ ਵਿੱਚ ਦਿੱਤੀ ਜਾਂਦੀ ਹੈ।
ਦੇਖੋ, ਇੱਥੇ ਕੰਟੀਨ ਵੀ ਫ੍ਰੀ ਹੈ ਔਰ ਦਵਾਈਆਂ ਮੈਂ ਤੁਹਾਨੂੰ ਦੱਸਿਆ। ਤੁਹਾਡੇ ਚੈਨਲ ਦੇ ਰਾਹੀਂ, ਮੈਂ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹ ਰਿਹਾ। ਦੇਖੋ, ਮੇਰੀ ਗੱਲ ਦਾ ਨਾ ਕਈ ਬੰਦੇ ਬੁਰਾ ਮਨਾ ਲੈਂਦੇ ਨੇ, ਕਿਉਂਕਿ ਮੈਂ ਬਿਲਕੁਲ ਜਿਹੜੀ ਗੱਲ ਕਹਿਣੀ ਕਹਿ ਹੀ ਦੇਣੀ ਹੈਗੀ। ਮੈਂ ਦੇਖੋ, ਧਰਮ ਸਾਰੇ ਵਧੀਆ ਨੇ, ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਕੋਈ ਧਰਮ ਮਾੜਾ ਨਹੀਂ ਹੈਗਾ। ਮਾੜੇ ਅਸੀਂ ਆਪ ਹੈਗੇ, ਧਰਮ ਅਸੀਂ ਮਾੜੇ ਬਣਾਏ ਨੇ। ਜਿੰਨਾ ਸਾਡਾ ਸੰਤ ਸਮਾਜ ਹੈ, ਸਾਨੂੰ ਵਧੀਆ ਪ੍ਰੇਰਨਾ ਦਿੰਦਾ ਹੈਗਾ। ਸਾਨੂੰ ਸੰਤ ਸਮਾਜ ਵੀ ਕਹਿੰਦਾ ਤੁਹਾਡੀ ਲੋੜ ਹੀ ਨਹੀਂ ਸਾਨੂੰ ਤਾਂ ਪੈਸੇ ਦੀ। ਬਿਲਕੁਲ ਬਹੁਤ ਵਧੀਆ ਗਿਆਨ ਦੇ ਰਹੇ ਨੇ। ਤੇ ਜੇ ਉਹ ਇੰਨਾ ਮਤਲਬ ਗਿਆਨ ਸਾਨੂੰ ਦੇ ਰਹੇ ਸੀ, ਗਿਆਨ ਕਿਉਂ ਨਹੀਂ ਲੈ ਰਿਹਾ? ਫਿਰ ਅਸੀਂ ਉੱਥੇ ਹੀ ਭੱਜਦੇ ਹਾਂ, ਉੱਥੇ ਦਾਨ ਦਿੰਦੇ ਹਾਂ। ਸਾਡਾ ਸੰਤ ਸਮਾਜ ਵੀ ਕਹਿੰਦਾ ਜਿਹੜੇ ਜ਼ਰੂਰਤਮੰਦ ਤੇ ਬੇਸਹਾਰਾ ਲੋਕ ਹੈ ਉਹਨਾਂ ਦੀ ਸੇਵਾ ਕਰੋ। ਮੈਂ ਜਿਹੜੇ ਲੋਕੀ ਸੰਤ ਸਮਾਜ ਕੋਲ ਜਾ ਰਹੇ, ਮੇਰੀ ਵੀ ਉਹਨਾਂ ਨਾਲ ਹੱਥ ਜੋੜ ਕੇ ਬਈ ਸੰਤ ਸਮਾਜ ਨੂੰ ਨਹੀਂ ਪੈਸੇ ਦੀ ਲੋੜ ਹੈ, ਨਾ ਉਹ ਮੰਗਦੇ ਤੁਹਾਡੇ ਕੋਲ, ਕਦੇ ਉਹਨਾਂ ਨੇ ਮੰਗਿਆ ਹੀ ਨਹੀਂ ਹੈਗਾ। ਜਿਹੜੇ ਇਹੋ ਜਿਹੇ ਮਰੀਜ਼ ਇੱਥੇ ਦਿਓ। ਤੇ ਮੈਂ ਆਪਣੇ ਸੰਤ ਸਮਾਜ ਨੂੰ ਵੀ, ਜਿੰਨੇ ਧਾਰਮਿਕ ਅਦਾਰੇ ਨੇ, ਭਾਵੇਂ ਕਿਸੇ ਵੀ ਧਰਮ ਦੇ ਨੇ, ਦੇਖੋ ਸਾਡਾ ਸੰਤ ਸਮਾਜ ਕੋਲ ਪਰਮਾਤਮਾ ਦੀ ਦੇਣ ਇੰਨੀ ਹੈ, ਇੰਡੀਆ ਕੋਲ ਇੰਨਾ ਰੁਪਈਆ ਨਹੀਂ ਹੈ ਖਜ਼ਾਨੇ ਜਿੰਨਾ ਸਾਡੇ ਸੰਤ ਸਮਾਜ ਕੋਲ ਹੈਗਾ। ਜੇ ਸੰਤ ਸਮਾਜ ਸਾਡੇ ਭਾਰਤ ਨੂੰ, ਸਾਡੇ ਹਿੰਦੁਸਤਾਨ ਨੂੰ, ਸਾਡੇ ਪੰਜਾਬ ਨੂੰ ਇਹ ਪੂਰਾ ਅਮਰੀਕਾ, ਕੈਨੇਡਾ ਜਾਂ ਉਹ ਬਣਾਉਣਾ ਚਾਹੁੰਦੇ ਆ ਨਾ, ਤੇ ਹਰ ਧਰਮ 'ਚ ਮੈਂ ਜਿੰਨੇ ਵੀ ਡੇਰੇ ਵਾਲੇ ਨੇ, ਜਿੰਨਾ ਡੇਰਾ ਹੈ, ਜਿਹੜੇ ਵੀ ਕੋਈ ਵਧੀਆ ਜਿੰਨੇ ਵੀ ਕੰਮ ਕਰ ਰਹੇ ਨੇ, ਔਰ ਖਾਸ ਕਰਕੇ ਮੇਰੀ ਬੇਨਤੀ ਡੇਰਾ ਬਿਆਸ ਵਾਲੇ ਕੋਲ ਹੱਥ ਜੋੜ ਕੇ ਵੱਡੇ ਮਹਾਰਾਜ ਜੀ ਕੋਲ ਮੇਰੀ ਬੇਨਤੀ ਹੈਗੀ ਹੈ, ਜਿੱਥੇ ਵੀ ਇੱਕ ਡੇਰਾ ਹੈਗਾ, ਜਿੱਥੇ ਡੇਰਾ ਹਰ ਥਾਂ ਤੇ ਪਰਮਾਤਮਾ ਦੀ ਦੇਣ ਇੰਡੀਆ 'ਚ ਡੇਰਾ ਬਿਆਸ ਦੇ ਹਰ ਪਾਸੇ ਡੇਰੇ ਨੇ, ਠੀਕ ਹੈ ਨਾ ਜੀ। ਬਹੁਤ ਵੱਡਾ ਉਪਰਾਲਾ ਆ, ਬੜਾ ਵਧੀਆ ਉਪਰਾਲਾ ਉਹ ਕਰ ਰਹੇ ਨੇ, ਮੇਰਾ ਕੋਈ ਕਿੰਤੂ ਪਰੰਤੂ ਨਹੀਂ ਹੈ। ਮੈਂ ਤਾਂ ਮਹਾਰਾਜ ਜੀ ਦੇ ਚਰਨਾਂ 'ਚ ਜੇ ਮੇਰੀ ਵੀਡੀਓ, ਪਹਿਲੀ ਗੱਲ ਤਾਂ ਜਿੰਨੇ ਵੀ ਡੇਰੇ ਪ੍ਰੇਮੀ ਹੈਗੇ, ਜਿੰਨੇ ਰਾਧ ਸੁਆਮੀ ਹੈਗੇ, ਕਿ ਮੇਰੀ ਉਹਨਾਂ ਨਾਲ ਹੱਥ ਜੋੜ ਕੇ ਬੇਨਤੀ ਹੈ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚੇ। ਜਿੰਨੇ ਮਤਲਬ ਡੇਰੇ ਆਪਣੇ ਹੈਗੇ ਆ, ਜਿਵੇਂ ਆਪਾਂ ਲੁਧਿਆਣੇ ਖੋਲ੍ਹ ਰਹੇ, ਹੋਰ ਕਿਤੇ ਇੱਕ ਡਾਇਲਸਿਸ ਸੈਂਟਰ ਭਾਵੇਂ ਪੰਜ ਮਸ਼ੀਨਾਂ ਦਾ ਖੋਲ੍ਹ ਦੇਣ, ਠੀਕ ਹੈ ਨਾ ਜੀ, ਉਹ ਖੋਲ੍ਹਣਾ ਚਾਹੀਦਾ। ਕਿਉਂਕਿ ਦੇਖੋ ਸਭ ਤੋਂ ਵੱਡਾ ਪੰਜਾਬ 'ਚ ਬਿਆਸ ਡੇਰਾ ਹੈ ਮੇਰੇ ਹਿਸਾਬ ਨਾਲ, ਜਿਹੜਾ ਕਿ ਮੈਨੂੰ ਜਿਹੜੀ ਸੋਚ ਹੈਗੀ ਉਹਨਾਂ ਦੇ ਅਨੁਯਾਈ ਬਹੁਤ ਜ਼ਿਆਦਾ ਪੂਰੇ ਇੰਡੀਆ 'ਚ ਹੈਗੇ। ਆਉਣ ਵਾਲੇ ਟਾਈਮ 'ਚ ਉਹ ਸਰਕਾਰ ਵੀ ਬਣਾ ਸਕਦੇ ਨੇ ਇੰਡੀਆ 'ਚ, ਕੋਈ ਵੱਡੀ ਗੱਲ ਨਹੀਂ। ਜਿਹੜਾ ਵਧੀਆ ਉਪਰਾਲਾ ਕਰੂਗਾ ਸਾਰਾ ਕੁਝ ਕਰੂਗਾ। ਦੇਖੋ ਜੇ ਸਰਕਾਰਾਂ ਨਹੀਂ ਕਰਨਗੀ ਤੇ ਜਿੰਨੇ ਵੀ ਵੱਡੇ ਡੇਰੇ ਚੱਲਦੇ ਨੇ, ਜਿਹੜੇ ਵਧੀਆ ਕੰਮ ਕਰ ਰਹੇ ਨੇ, ਜਿਨ੍ਹਾਂ ਕੋਲ ਪੈਸਾ ਵੀ ਹੈ, ਹਰ ਇੱਕ ਚੀਜ਼ ਹੈਗੀ, ਫੰਡਿੰਗ ਹੈਗੀ, ਸਾਰਾ ਕੁਝ ਹੈ, ਤੇ ਜੇ ਇਹੋ ਜਿਹੇ ਲੋਕਾਂ ਦੀ ਐਜੂਕੇਸ਼ਨ ਤੇ ਉਹਦੇ ਕਰਨਗੇ, ਅਗਲੀਆਂ ਸਰਕਾਰ ਵੀ ਉਹਨਾਂ ਦੀ ਬਣਨੀ ਹੈ। ਇਹ ਜਿਹੜੀਆਂ ਸਰਕਾਰਾਂ ਸਭ ਚਲੇ ਜਾਣਗੀਆਂ। ਮੈਂ ਤੁਹਾਨੂੰ ਇਹ ਗੱਲ ਦੱਸਦਾ ਮੇਰੀ, ਫਿਰ ਮੈਂ ਬਿਆਸ ਡੇਰੇ ਤੇ ਆਉਣਾ ਹੈਗਾ ਕਿਉਂਕਿ ਮੈਨੂੰ ਵੀ ਬੜਾ ਲਗਾਓ ਹੈਗਾ। ਜਦੋਂ ਬਿਆਸ ਡੇਰੇ ਦਾ ਹਸਪਤਾਲ ਬਣਿਆ ਸੀ, ਮੈਂ ਤੁਹਾਨੂੰ ਚੁਰਾਸੀ ਦੇ ਦਸ਼ਕ ਦੀ ਗੱਲ ਕਰ ਰਿਹਾ ਹੈਗਾ, ਮੈਂ ਵੀ ਸੇਵਾ ਤੇ ਗਿਆ। ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਤੇ ਮੈਂ ਤਾਂ ਗੁਰੂ ਮਹਾਰਾਜ ਜੀ ਨੂੰ ਮਹਾਰਾਜ ਜੀ ਨੂੰ ਇਹ ਗੱਲ ਕਹਾਂਗਾ, ਜਿੰਨੇ ਵੀ ਇਹ ਹੈਗੇ ਡੇਰੇ ਵਾਲੇ, ਜਿੰਨੇ ਵੀ ਮੇਰੇ ਭਰਾ ਨੇ, ਇਹ ਤਾਂ ਬਿਆਸ ਤੱਕ ਇਹ ਵੀਡੀਓ ਪਹੁੰਚਾਉਣ। ਹਰ ਡੇਰੇ ਤੇ, ਜਿਵੇਂ ਲੁਧਿਆਣਾ, ਪੰਜਾਬ, ਕਿੱਥੇ ਵੀ ਇੱਕ ਡਾਇਲਸਿਸ ਸੈਂਟਰ ਖੋਲ੍ਹਣ, ਇੱਕ ਛੋਟਾ ਜਿਹਾ ਜੇ ਸਕੂਲ ਖੋਲ੍ਹ ਦੇਣ। ਮੈਂ ਤੁਹਾਨੂੰ ਅੱਜ ਦੱਸ ਰਿਹਾ, ਕਰਮ ਦੀ ਸੇਵਾ ਹੈ, ਕਰਮ ਭੂਮੀ ਹੈ ਇਹ, ਮੰਦਰ, ਗੁਰਦੁਆਰਾ, ਮਸਜਿਦ, ਚਰਚ ਇੱਥੇ ਹੀ ਹੈ ਸਾਰਾ ਕੁਝ ਆ, ਕਿਉਂਕਿ ਇੱਥੇ ਚਲਦੀ ਹੈ ਫਿਰਦਾ ਮੂਰਤੀਆਂ ਨੇ। ਕਹਿੰਦੇ ਪਰਮਾਤਮਾ ਕਿੱਥੇ ਹੈ? ਦੇਖੋ ਮੰਦਰ, ਗੁਰਦੁਆਰੇ ਜਾਂ ਕਿਤੇ ਵੀ ਆਪਾਂ ਧਾਰਮਿਕ ਹੈ, ਉੱਥੇ ਮੂਰਤੀਆਂ, ਇੱਥੇ ਚਲਦੀ ਫਿਰਦੀਆਂ ਮੂਰਤੀਆਂ ਨੇ, ਪਤਾ ਨਹੀਂ ਕਿਹੜੇ ਪਰਮਾਤਮਾ ਇੱਥੇ ਵਾਸ ਹੈਗਾ। ਜੇ ਡੇਰਾ ਬਿਆਸ ਇਹੋ ਜਿਹੇ ਸਮਾਜਿਕ ਐਜੂਕੇਸ਼ਨ ਤੇ ਇਹਦੀ ਸੇਵਾਵਾਂ ਦੇਣਗੇ, ਆਉਣ ਵਾਲੀ ਇੰਡੀਆ 'ਚ ਸਰਕਾਰ ਵੀ ਡੇਰਾ ਬਿਆਸ ਦੀ ਬਣ ਜਾਣੀ, ਮੈਂ ਤੁਹਾਨੂੰ ਦੱਸਦਾ। ਕਿਉਂਕਿ ਲੋਕੀ ਹਰ ਚੀਜ਼ ਤੋਂ ਪ੍ਰਭਾਵਿਤ ਹੁੰਦੇ, ਜਾਂ ਕੋਈ ਹੋਰ ਮੈਨੂੰ ਨਹੀਂ ਪਤਾ ਹੈਗੇ, ਸਾਡੇ ਨਾਲ ਕੰਟੈਕਟ ਕਰਨ। ਅਸੀਂ ਕਹਿੰਦੇ ਕੋਈ ਵੀ ਧਾਰਮਿਕ ਸੰਸਥਾ ਡਾਇਲਸਿਸ ਸੈਂਟਰ ਖੋਲ੍ਹਣਾ ਚਾਹੂਗੀ, ਅਸੀਂ ਪੂਰਾ ਯੋਗਦਾਨ ਦੇਵਾਂਗੇ, ਪੂਰਾ ਟਾਈਮ ਦੇਵਾਂਗੇ, ਪੂਰਾ ਜੋ ਵੀ ਸਾਡੇ ਕੋਲ ਸਹਿਯੋਗ ਹੋਊਗਾ, ਕਿਉਂਕਿ ਅਸੀਂ ਤਾਂ ਆਪ ਲੋਕਾਂ ਕੋਲੋਂ ਮੰਗਦੇ ਹਾਂ, ਕਿਉਂਕਿ ਸਾਨੂੰ ਤਜਰਬਾ ਛੇ ਸਾਲ ਦਾ ਹੈਗਾ। ਇਹ ਡਾਇਲਸਿਸ ਸੈਂਟਰ ਇੰਨਾ ਉਪਰਾਲਾ ਹੈਗਾ, ਅੱਜ ਪੂਰੇ ਇੰਡੀਆ ਨਹੀਂ ਵਰਲਡ 'ਚ ਹੈਲਪਫੁਲ ਐਨਜੀਓ ਡਾਇਲਸਿਸ ਨਰ ਸੇਵਾ ਨਾਰਾਇਣ ਸੇਵਾ ਨੂੰ ਜਾਣਦੇ ਨੇ। ਤੇ ਮੈਂ ਤਾਂ ਆਪਣੀ ਧਾਰਮਿਕ ਸੰਸਥਾਵਾਂ ਨੂੰ, ਸਮਾਜਿਕ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਧਰਮ ਦੇ ਕੰਮ ਸਾਰੇ ਤੁਸੀਂ ਵਧੀਆ ਕਰ ਰਹੇ ਕਰੋ, ਕੋਈ ਕਿੰਤੂ ਪਰੰਤੂ ਹੈ ਹੀ ਨਹੀਂ ਸਾਡਾ, ਤੇ ਇਹੋ ਜਿਹੇ ਵੀ ਕੰਮ ਕਰੋ। ਬਸ ਮੇਰੀ ਤਾਂ ਉਹਨਾਂ ਨਾਲ ਸਾਰਿਆਂ ਨਾਲ ਹੱਥ ਜੋੜ ਕੇ ਬੇਨਤੀ ਹੈ।
ਅੱਛਾ, ਇਹ ਪੇਸ਼ੈਂਟ ਹੁਣ ਕਿੱਥੋਂ ਕਿੱਥੋਂ ਤੁਹਾਡੇ ਕੋਲ ਇੱਥੇ ਆ ਰਹੇ ਨੇ ਡਾਇਲਿਸਿਸ ਕਰਾਉਣ ਦੇ ਲਈ? ਇਕੱਲੇ ਲੁਧਿਆਣੇ ਦੇ ਨੇ ਕਿ ਪ- ਪੰਜਾਬ ਦੇ ਨੇ ਜਾਂ ਬਾਹਰੋਂ ਵੀ ਆ ਰਹੇ ਨੇ?
ਦੇਖੋ ਮੈਂ ਤੁਹਾਨੂੰ ਦੱਸਦਾ, ਫਿਲਹਾਲ ਸਾਡੇ ਕੋਲ ਪੰਜਾਬ ਦੇ ਆ ਰਹੇ ਨੇ। ਜਿਹੜੀ ਸਾਡੀ ਸ਼ਨੀਵਾਰ ਆਪਣੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹ ਅਸੀਂ ਹੁਣ ਉਪਰਾਲਾ, ਸਾਡਾ ਇੱਕ ਨਿਸ਼ਕਾਮ ਸੇਵਾ ਆਸ਼ਰਮ ਹੈਗਾ, ਬਿਰਧ ਆਸ਼ਰਮ ਹੈਗਾ, ਅਸੀਂ ਅੱਜ ਜਾਂ ਕੱਲ੍ਹ ਉਹਨਾਂ ਨਾਲ ਮੀਟਿੰਗ ਰੱਖਾਂਗੇ, ਉੱਥੇ ਵੀਹ ਤੀਹ ਕਮਰੇ ਹੋਰ ਪਾਈਏ, ਜਿਹੜੇ ਬਾਹਰੋਂ ਮਰੀਜ਼ ਆਣ ਸਾਡੇ ਉੱਥੇ ਰਹਿਣ, ਉੱਥੇ ਲੰਗਰ ਪਾਣੀ ਦੀ ਸੇਵਾ ਫਰੀ, ਇੱਥੇ ਉਹਨਾਂ ਨੂੰ ਡਾਇਲਸਿਸ ਦੀ, ਕਿਉਂਕਿ ਡਾਇਲਸਿਸ ਮਰੀਜ਼ ਨੂੰ ਇੱਥੇ ਜੀਵਨਦਾਨ ਫਰੀ ਮਿਲ ਜਾਊਗਾ, ਉੱਧਰ ਉਹਨਾਂ ਨੂੰ ਖਾਣੇ ਪੀਣ ਦਾ ਖਰਚਾ ਫਰੀ ਹੋ ਜਾਊਗਾ ਤੇ ਉਹਨਾਂ ਦਾ ਖਰਚਾ ਹੀ ਕੁਝ ਨਹੀਂ ਆਉਣਾ। ਸਾਡਾ ਤਾਂ ਉਪਰਾਲਾ ਇਹ ਹੈ, ਅਸੀਂ ਜਲਦੀ ਅੱਜ ਕੱਲ੍ਹ 'ਚ ਮੀਟਿੰਗ ਕਰ ਰਹੇ ਹਾਂ।
ਤੇ ਇਹ ਫਿਰ ਇੱਥੇ ਟੀਮ ਕਿੰਨੀ ਕੁ ਵਰਕ ਕਰਦੀ ਹੈ, ਡਾਕਟਰ ਤੁਸੀਂ ਕਿੱਦਾਂ ਲਗਾਏ ਇੱਥੇ?
ਦੇਖੋ, ਸਾਡਾ ਜਿੰਨੇ ਵੀ ਸਾਰਾ ਪੇ ਅਸੀਂ ਕਰਦੇ ਹਾਂ, ਪੱਚੀ ਕੁ ਬੰਦਿਆਂ ਦਾ ਸਾਡਾ ਸਟਾਫ ਹੈ। ਦੋ ਡਾਕਟਰ ਸਾਨੂੰ ਪੰਜਾਬ ਸਰਕਾਰ ਨੇ ਦਿੱਤੇ ਹੈ, ਬਿਲਡਿੰਗ ਵੀ ਪੰਜਾਬ ਸਰਕਾਰ ਦੀ ਹੈ। ਦੇਖੋ, ਉਹਨਾਂ ਨੇ ਦਿੱਤੀ ਹੈ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਮੈਂ ਹੈਲਥ ਮਿਨਿਸਟਰ ਸਾਹਿਬ ਦਾ ਤੇ ਇੱਕ ਮੈਡਮ ਹਿਤਿੰਦਰ ਕੌਰ ਜਿਹੜੇ ਹੁਣ ਗਵਰਨਰ ਨੇ ਆਪਣਾ, ਤੇ ਇੱਕ ਸਾਡੇ ਅਨਿਲ ਗੋਇਲ ਸਾਹਿਬ, ਉਹ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ। ਇਹ ਸਭ ਤੋਂ ਵੱਡਾ ਯੋਗਦਾਨ ਪੰਜਾਬ ਸਰਕਾਰ ਦਾ ਵੀ ਹੈ, ਕੁਝ ਸਹਿਯੋਗ ਤਾਂ ਮਿਲ ਰਿਹਾ। ਹੁਣ ਅਸੀਂ ਇਹ ਕਹਿੰਦੇ ਕਿ ਸਾਡੀ ਵਰਗੀ ਸੰਸਥਾਵਾਂ, ਜਿਵੇਂ ਭਗਵੰਤ ਮਾਨ ਜੀ ਨੂੰ, ਮੈਂ ਤਾਂ ਹੈਲਥ ਮਿਨਿਸਟਰ ਨੂੰ ਕਹਾਂਗਾ, ਸਾਰੇ ਕੰਮ ਛੱਡ ਕੇ ਇਹੋ ਜਿਹੀ ਸੰਸਥਾਵਾਂ ਨੂੰ ਅੱਗੇ ਲਿਆਉਣ, ਵੱਧ ਤੋਂ ਵੱਧ ਉਹਨਾਂ ਨੂੰ ਫੰਡਿੰਗ ਕਰਨ, ਸੇਵਾਵਾਂ ਦੇਣ ਤੇ ਅਸੀਂ ਇਹੋ ਜਿਹਾ ਕੰਮ ਕਰ ਸਕੀਏ।
ਤਾਂ ਬਿਲਕੁਲ ਜਿਵੇਂ ਕਿ ਅਸੀਂ ਅ, ਗੱਲਬਾਤ ਕਰ ਰਹੇ ਹਾਂ ਦੀਪਕ ਗਰਗ ਜੀ ਉਹਨਾਂ ਨਾਲ, ਜਿਵੇਂ ਦੱਸ ਰਹੇ ਨੇ ਕਿ ਡਾਇਲਿਸਿਸ ਸੈਂਟਰ ਕਿਸ ਤਰ੍ਹਾਂ ਕੰਮ ਕਰਦਾ ਹੈਗਾ ਵਾ। ਇਹ ਫਿਰ ਮਸ਼ੀਨਰੀ ਸਾਰੀ ਅ, ਵਿ- ਵਿਦੇਸ਼ੋਂ ਮੰਗਾਈ, ਕਿੱਥੋਂ ਮਸ਼ੀਨਰੀ ਸਾਰੀ ਆਈ?
ਇਹ ਟੋਟਲ ਸਾਡੀ ਜਿਹੜੀ ਜਰਮਨ ਦੀ ਮਸ਼ੀਨਾਂ ਨੇ, ਕੋਈ ਇੰਡੀਅਨ ਮਸ਼ੀਨਾਂ ਨਹੀਂ। ਸਾਡਾ ਜਿਹੜਾ ਸਾਰਾ ਸਿਸਟਮ ਹੀ ਜਰਮਨ ਹੈ। ਜਿਹੜੇ ਐਨ ਆਰ ਆਈ ਆਉਂਦੇ ਨੇ, ਲੁਧਿਆਣੇ ਆਉਂਦੇ ਨੇ, ਉਹ ਪਹਿਲਾਂ ਇੱਥੇ ਹੀ ਡਾਇਲਸਿਸ ਕਰਾਉਂਦੇ। ਜਿਨ੍ਹਾਂ ਦੀ ਡਾਇਲਸਿਸ ਬਾਹਰ ਚੱਲ ਰਹੀ ਹੈ ਨਾ, ਉਹ ਕਿਉਂਕਿ ਉਹ ਕਹਿੰਦੇ ਨੇ ਵੀ ਜਿਵੇਂ ਬਾਹਰ ਡਾਇਲਸਿਸ ਹੋ ਰਹੀ ਹੈ, ਇਸ ਤਰ੍ਹਾਂ ਤੁਸੀਂ ਸਿੰਗਲ ਫਿਲਟਰ ਕਰਦੇ ਹੋ, ਇਸੇ ਕਰਕੇ ਉਹ ਇੱਥੇ ਆ ਕੇ ਡਾਇਲਸਿਸ ਕਰਵਾ ਕੇ ਜਾਂਦੇ ਨੇ, ਜਿਹੜੇ ਮੇਰੇ ਐਨ ਆਰ ਆਈ ਭਰਾ ਨੇ।
ਕੀ ਅਪੀਲ ਕਰਨੀ ਚਾਹੋਗੇ ਹੁਣ ਤੁਸੀਂ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਦੇਖੋ ਜੀ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਅਪੀਲ ਕਰਨਾ ਚਾਹੁੰਦਾ, ਪਰਮਾਤਮਾ ਨੇ ਜੇ ਤੁਹਾਨੂੰ ਸਭ ਕੁਝ ਦਿੱਤਾ, ਪਰਮਾਤਮਾ ਨੇ ਤੁਹਾਨੂੰ ਦਿੱਤਾ, ਪਰਮਾਤਮਾ ਇਹ ਨਹੀਂ ਕਹਿੰਦਾ ਮੈਨੂੰ ਦਿਓ, ਪਰਮਾਤਮਾ ਕਹਿੰਦਾ ਤੁਹਾਨੂੰ ਭਗਤੀ ਦਿਓ। ਉਹ ਭਾਵੇਂ ਜਿੱਥੇ ਮਰਜ਼ੀ ਧਰਮ ਸਥਾਨ 'ਚ ਦਿਓ, ਆਪਣੇ ਫੈਕਟਰੀ ਦੇ ਕੇ ਘਰੇ ਜਾ ਕੇ ਦਿਓ। ਜੇ ਤੁਹਾਡੀ ਸਮਰੱਥਾ ਹੈਗੀ ਹੈ, ਜਿੰਨਾ ਵੀ ਮੇਰਾ ਸੰਤ ਸਮਾਜ ਹੈਗਾ, ਇਹੋ ਜਿਹੇ ਉਪਰਾਲੇ ਕਰਨ, ਡਾਇਲਸਿਸ ਸੈਂਟਰ ਖੋਲ੍ਹਣ, ਐਜੂਕੇਸ਼ਨ ਦੇਣ, ਤਾਂ ਕਿ ਸਾਡਾ ਇੰਡੀਆ ਇਹ ਵੱਧ ਸਕੇ ਤੇ ਮਰੀਜ਼ ਜਿਹੜਾ ਤਿਲ ਤਿਲ ਮਰੇ ਨਾ। ਜੇ ਆਪਾਂ ਧਰਮ ਸਥਾਨ ਖੋਲ ਕੇ ਵੀ ਸਾਡੇ ਕੋਲ ਚਾਰ ਪੈਸੇ ਹੈ, ਇਹੋ ਜਿਹਾ ਕੰਮ ਨਹੀਂ ਕਰ ਰਿਹਾ, ਤੇ ਮੈਂ ਤੁਹਾਨੂੰ ਲਾਸਟ 'ਤੇ ਇਹ ਗੱਲ ਕਹਾਂਗਾ, ਆਪਾਂ ਪਾਪ ਕਰ ਰਹੇ ਹਾਂ, ਆਪਾਂ ਦਿਖਾਵਾ ਕਰ ਰਹੇ ਹਾਂ।
ਤਾਂ ਬਿਲਕੁਲ ਅ, ਦੀਪਕ ਗਰਗ ਜੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਲੁਧਿਆਣਾ ਦੇ ਵਿੱਚ ਡਾਇਲਿਸਿਸ ਸੈਂਟਰ ਚੱਲਦਾ ਵਾ, ਅ, ਜਿੱਥੇ ਫ੍ਰੀ ਸੇਵਾ ਜਿਹੜੀ ਆ ਦਿੱਤੀ ਜਾਂਦੀ ਆ, ਹਰ ਇੱਕ ਜਿਹੜੀ ਫੈਸਿਲਿਟੀ ਜਿਹੜੀ ਆ ਫ੍ਰੀ ਦੇ ਵਿੱਚ ਦਿੱਤੀ ਜਾਂਦੀ ਆ। ਤਾਂ ਸਮਾਜ ਨੂੰ ਵੀ ਅਪੀਲ ਕੀਤੀ ਹੈ ਕਿ ਅ, ਤੁਸੀਂ ਵੀ ਵੱਧ ਤੋਂ ਵੱਧ ਜਿਹੜੇ ਆ ਇਸ ਤਰ੍ਹਾਂ ਦੇ ਸੈਂਟਰ ਖੋਲ੍ਹੋ ਤਾਂ ਕਿ ਅਸੀਂ ਕਿਸੇ ਦੀ ਜ਼ਿੰਦਗੀ ਜਿਹੜੀ ਆ ਬਚਾ ਸਕੀਏ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.